ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਮੰਡੀ ਡੱਬਵਾਲੀ ਤੇ ਤੁਹਾਨੂੰ ਦਿਖਾਉਣੇ ਇੱਥੋਂ ਦੇ ਕੱਟੀਆਂ, ਝੋਟੀਆਂ ਤੇ ਕੱਟਿਆਂ ਦਾ ਕੀ ਰੇਟ ਆ। ਮੰਡੀ ਸਟਾਰਟ ਹੋ ਗਈ ਤੇ ਸਟਾਰਟ ਹੁੰਦੇ ਸਾਰੀ ਸਾਹਮਣੇ ਇੱਕ ਗਾਂ ਖੜੀ ਆ ਤੇ ਉਹਦੇ ਨਾਲ ਕੱਟੀਆਂ ਖੜੀਆਂ। ਪੁੱਛਦੇ ਹਾਂ ਆਪਾਂ ਇਹਨਾਂ ਨੂੰ ਵੀ ਰੇਟ ਰੱਪਾ ਕੀ ਆ ਬਈ, ਕਰਦੇ ਹਾਂ ਗੱਲਬਾਤ। ਬਾਈ, ਕੀ ਮੰਗ ਆ ਇਹਨਾਂ ਦੀ?
ਬਾਈ ਜੀ, 6 ਕਟੀਆਂ।
ਹਾਂਜੀ।
1,80,000 ਰੁਪਏ ਮੰਗ।
ਕਿੰਨੇ ਕਿੰਨੇ ਟਾਈਮ ਦੀਆਂ ਇਹ ਸਾਰੀਆਂ?
ਇਹ ਕੋਈ ਸਾਲ ਦੀ, ਕੋਈ 1.5 ਸਾਲ ਦੀ ਹੈ।
ਇੱਕ ਕੱਟੀ ਦਾ ਕਿੰਨਾ, ਜਿਵੇਂ ਆਹ ਕੱਟੀ ਆ ਹੁਣ?
ਇਹਦਾ ਬਾਈ 35,000।
ਇਹ ਕਿੰਨੇ ਟਾਈਮ ਦੀ ਆ?
ਇਹ ਸਾਲ 1.5 ਸਾਲ ਦੀ ਹੈ ਬਾਈ।
1.5 ਸਾਲ ਦੀ।
ਹਾਂ।
ਆਪਣਾ ਪਿੰਡ ਬਾਈ?
ਪਿੰਡ ਕਲੀ ਨਿਹਾਲ ਸਿੰਘ ਵਾਲਾ ਬਾਈ, ਜ਼ਿਲ੍ਹਾ ਬਠਿੰਡਾ।
ਆਪਾਂ ਵਪਾਰ ਦਾ ਕੰਮ ਕਰਦੇ ਆਂ ਆਪਦੇ?
ਵਪਾਰ ਦਾ ਕੰਮ ਆ ਬਾਈ।
ਜੀ, ਧੰਨਵਾਦ। ਇੱਧਰ ਝੋਟਾ ਖੜਾ ਗਾ ਮਿੱਤਰੋ। ਬਈਆ, ਝੋਟੇ ਦੀ ਕੀ ਮੰਗ ਆ?
90,000 ਰੁਪਏ।
ਕਿੰਨੇ ਟਾਈਮ ਦਾ ਇਹ?
ਇਹ 2 ਮਹੀਨੇ ਘੱਟ ਆ, 300 ਦਾ।
ਤੇ ਇਹਦੀ ਮਾਤਾ ਥੱਲੇ ਦੁੱਧ ਆ?
26 ਕਿਲੋ।
ਘਰ ਦਾ?
ਘਰ ਦਾ ਪਾਲਿਆ ਹੋਇਆ ਆਪਦਾ।
ਠੀਕ ਹੈ ਜੀ। ਤੇ ਇੱਧਰ ਅੱਗੇ ਤੁਹਾਨੂੰ ਦੇਖਦੇ ਆ ਫਿਰ ਕੱਟੀਆਂ ਵਗੈਰਾ ਆ ਗਈਆਂ। ਜੀ ਸਰ, ਇੱਧਰ ਇਹ ਤਾਂ ਅਨਮੋਲ ਹੀਰਾ ਖੜਾ ਇੱਧਰ ਤਾਂ। ਇਹਦੇ ਕਿੰਨੀ ਕੀ ਮੰਗ ਹੈ ਇਹਦੀ?
ਇਹਦੀ 10,000 ਰੁਪਏ ਮੰਗ ਆ ਜੀ, ਰਾਜਸਥਾਨ ਤੋਂ ਆਇਆ ਸਪੈਸ਼ਲ ਜੀ।
ਕਿੰਨੀ ਮੰਗ ਹੈ ਇਹਦੀ?
ਇਹਦੀ 10,000 ਰੁਪਏ।
10,000 ਰੁਪਇਆ?
ਹਾਂਜੀ।
ਨਹੀਂ ਨਹੀਂ ਤਾਂ ਮੰਗ ਚਾਹੀਦਾ। ਕੱਟਾ ਕਿ ਕੱਟੀ ਆ ਇਹ?
ਕੱਟਾ ਹੈਗਾ ਜੀ।
ਕੱਟਾ।
ਇਹ ਮੁਰਲਾ ਨਸਲ ਹੈਗੀ ਪਿਓਰ।
ਮੁਰਲਾ ਮੋਰਾ।
ਟਿੱਕੇ 5000 ਦਾ ਰਖਾਇਆ ਮੱਝ ਦੇ।
ਕਿ ਕਿਹੜੇ ਬੁੱਲ ਦਾ ਇਹ ਫਿਰ?
ਇਹ ਹੁਣ 10,000 ਦਾ ਹੀ ਰਹਿ ਗਿਆ ਬਾਈ।
10,000, ਚੱਲ ਠੀਕ ਆ।
ਸਿਕੰਦਰ ਦਾ ਹੈਗਾ ਵੈਸੇ।
ਆ 10,000 ਦਾ ਲੈ ਜਾਓ, ਦੇਖ ਲਓ, ਇਦੂੰ ਬਾਅਦ ਨਹੀਂ ਮਿਲਣਾ ਇਹ, ਲੱਖਾਂ ਚ ਹੋ ਜਾਣਾ, ਕਰੋੜਾਂ ਚ ਹੋ ਜਾਣਾ, ਲੱਖਾਂ ਚ ਕੀ।
ਵਧੀ ਜਾਂਦਾ ਏ।
ਠੀਕ ਆ ਬਾਈ। ਤੇ ਇੱਧਰ ਜੋ ਗਾਹਾਂ ਗਾਹਾਂ ਤੁਸੀਂ ਹੁੰਨੇ ਹੋ ਤਾਂ ਇੱਧਰ ਫੇਰ ਕੱਟੀਆਂ ਆ ਗਈਆਂ ਬਾਈ। ਆ ਕੱਟੀ ਆ ਕਿ ਕੱਟਾ?
ਕੱਟੀ।
ਇਹਦੀ ਮੁੱਲ?
ਮੁੱਲ 25,000।
ਆ ਗਿਆ, ਤੇਰੀ ਵੀ ਬਣਾਉਣਾ। ਇਹਦੇ ਮੁੱਲ ਕੀ ਹੈ ਜੀ?
25,000।
25,000। ਤੂੰ ਕੀ ਮੰਗਦਾ?
25,000 ਵੀਰੇ।
25,000। 25 ਇਹ ਮੰਗੀ ਜਾਂਦਾ, 25 ਤੂੰ ਮੰਗੀ ਜਾਂਦਾ।
ਹਾਂਜੀ।
ਆ ਮਿੱਤਰ ਆ ਗਿਆ ਇੱਧਰ। ਤੂੰ ਹੁਣ ਘਟਾਇਆ ਰੇਟ ਇਹਦਾ ਕਿ ਉਨਾ ਹੀ ਆ?
ਉਹ ਨਹੀਂ ਰੇਟ ਵਾਲੇ ਘਟਾ ਕੇ ਕੀ ਕਰਨਾ?
ਕਿੰਨੇ ਦੀ ਦੇਵੇਂਗਾ ਹੁਣ? ਸਹੀ ਸਹੀ ਦੱਸ, ਕਿੰਨੇ ਦੀ ਛੱਡੇਗਾ ਇਹ?
ਛੱਡ ਦਾਂਗੇ ਯਾਰ 35।
35 ਦੀ ਛੱਡ ਦੇ। ਤੇ ਤੂੰ ਬਾਈ ਨਾਲ ਹੀ ਆ? ਅੱਛਾ, ਵਪਾਰੀ ਇਕੱਠੇ ਹੀ ਆਉਂਦੇ।
50 ਦੇ ਘੱਟ ਨਹੀਂ ਦੇਣੀ।
ਸਹੀ ਹੈ। ਜਾ ਇੱਧਰ ਵੀ ਖੜੀਆਂ ਨੇ, ਗਾਹਾਂ ਹੁੰਨੇ ਦਾ ਇੱਧਰ ਨੂੰ ਹੋਰ ਆ ਗਈਆਂ, ਮੱਝਾਂ ਵਗੈਰਾ ਆ ਗਈਆਂ ਤੇ ਇੱਧਰ ਫੇਰ ਕੱਟੀਆਂ ਗਈਆਂ। ਬਾਈ, ਇਹਨਾਂ ਦਾ ਮੁੱਲ ਕੀ ਮੰਗ ਹੈ ਜੀ?
ਉਹਨਾਂ 40,000 ਰੁਪਏ ਮੰਗਦੇ ਆ ਜੀ।
40,000 ਮੰਗਦੇ। ਕਿੰਨੇ ਟਾਈਮ ਦੀਆਂ ਜੀ ਇਹ?
ਇਹ ਆ ਸਾਲ ਦਾ ਹੀ।
ਅੱਛਾ।
ਉਹ 9 ਮਹੀਨੇ।
ਉਹ 9 ਮਹੀਨੇ ਦਾ। ਇਹ ਕਰਦੇ ਹੀ ਆ ਕਿ ਲੈਤੇ ਵੇ ਆ?
ਕਰਦੇ ਆ, ਕਰਦੇ ਆ।
ਠੀਕ ਹੈ ਜੀ। ਇਹ ਇੱਥੋਂ ਦਾ ਅੱਡੋ ਅੱਡ ਰੇਟ ਹੈ। ਸਾਲ ਸਾਲ ਦੇ ਕੱਟਿਆਂ ਦਾ 40 40, 35 35 ਹਜ਼ਾਰ ਰੁਪਇਆ ਮੰਗਦਾ। ਇੱਧਰ ਗਾਹਾਂ ਮੱਝਾਂ ਆ ਗਈਆਂ ਤੇ ਹੁਣ ਦਿਖਾਉਣੇ ਆ। ਆ ਵੀ ਕੱਟੀਆਂ ਗਈਆਂ। ਕੱਟੀਆਂ ਕਿ ਕੱਟੇ ਆ? ਇਹਨਾਂ ਦਾ ਕੀ ਰੇਟ ਆ?
ਰੇਟ ਕੁਛ ਨਹੀਂ ਇਹਦਾ।
ਇੱਕ ਦਾ 20,000 ਕਿ ਸਾਰਿਆਂ ਦਾ 20,000?
ਓਏ ਲੱਗੀ ਜਾਂਦੇ ਆ ਬਾਈ ਯਾਰ,
ਸਾਰਿਆਂ ਦਾ 20,000।
ਲੱਗੀ ਜਾਂਦੇ ਆ ਵੀਰੇ ਪੈਸੇ
ਤੁਸੀਂ ਸਸਤੇ ਹੋ ਯਾਰ, ਥੋੜੇ ਜਿਹੇ ਵੱਧ ਮੰਗੋ।
ਮਾਲ ਦੇ ਹਿਸਾਬ ਨਾਲ ਵੀਰੇ।
ਹੋਰ ਇੱਧਰ ਮੱਝਾਂ ਵਗੈਰਾ ਆ ਗਈਆਂ ਤੇ ਆ ਮੀੜੀ ਦਾ ਵਿਚਾਰੀ ਦਾ ਸਿੰਗ ਟੁੱਟਿਆ ਪਿਆ, ਅੱਡ ਅੱਡ ਚੱਲੀ ਜਾਂਦਾ ਹਿਸਾਬ ਕਿਤਾਬ।
ਗੱਥੇ ਲੈ ਲਈ ਇਹਦੇ ਕੋਲ।
ਮੰਡੀ ਸਾਰੇ ਪਾਸੇ ਫੁੱਲ ਭਰੀ ਪਈ ਆ। ਇੱਧਰ ਗਾਵਾਂ, ਮੱਝਾਂ, ਹੋਰ ਖਾਣ ਪੀਣ ਦਾ ਸਮਾਨ ਸਾਰਾ ਓਕੇ ਆ। ਇਹ ਮੰਡੀ ਹਰ ਐਤਵਾਰ ਨੂੰ ਲੱਗਦੀ ਹੈ ਇੱਥੇ ਡੱਬਵਾਲੀ, ਤਾਂ ਤੁਸੀਂ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ। ਤਾਂ ਇੱਧਰ ਲਿਖਾਈ ਵਾਲੇ ਬਾਈ ਬੈਠੇ ਜਿਹਨਾਂ ਤੋਂ। ਇੱਧਰ ਅਸੀਂ ਗਾਈਆਂ ਵਾਲੇ ਪਾਸੇ ਆ ਕੇ ਇੱਧਰ ਸੌਦੇ ਹੋਈ ਜਾਂਦੇ ਆ ਗਾਈਆਂ ਦੇ। ਆਹ ਜਿਹੜੀ ਗਾਈ ਆ, ਇਹਦਾ 80,000 ਤਾਂ ਲੱਗ ਗਿਆ ਤੇ ਬਾਈ ਲੱਖ ਤੇ ਅੜਿਆ ਖੜਾ, ਦੇਖੋ ਕੀ ਬਣਦਾ। ਤੇ ਅੱਗੇ ਤੁਹਾਨੂੰ ਦਿਖਾਉਣੇ ਆ, ਇੱਧਰ ਸਾਰਾ ਗਾਈਆਂ ਵਾਲਾ ਹੀ ਪੋਰਸ਼ ਆ ਗਿਆ। ਇੱਧਰ ਵਿੱਚ ਆਪਾਂ ਗਾਈਆਂ ਨੇ ਨਾਲ ਨਾਲ ਅਲੱਗ-ਅਲੱਗ ਬਰੀਡਾਂ ਦੀਆਂ ਖੜੀਆਂ, ਜਿਵੇਂ ਆਹ ਖੜੀ ਆ ਚਿੱਟੀ ਜੀ, ਇਹਦਾ ਮਤਲਬ ਦੇਸੀ ਆਉਂਦਾ, HF 'ਚ ਹੀ ਆ ਜਾਂਦੀ ਆ। ਤੇ ਅੱਡੋ ਅੱਡ ਨਸਲਾਂ ਆਈਆਂ, ਅੱਡੋ ਅੱਡ ਟੀਕਿਆਂ ਦੇ ਆ ਗਏ। ਜਿਵੇਂ ਆਹ ਖੜੀ ਆ ਤਾਂ ਵੀ HF 'ਚ ਹੀ ਜਾਂਦੀਆਂ, ਟੀਕਿਆਂ ਦਾ ਹੋ ਜਾਂਦਾ ਕੋਈ 70, ਜਿਵੇਂ 70-30 ਹੋ ਗਿਆ ਜਰਸੀ ਦਾ, ਉਸ ਹਿਸਾਬ ਨਾਲ ਹਿਸਾਬ ਕਿਤਾਬ ਚੱਲ ਪੈਂਦਾ। ਇੱਧਰ ਗੱਦਿਆਂ ਵਾਲੇ ਆ ਗਏ, ਇਹਨਾਂ ਨੇ ਮੈਟ ਵਗੈਰਾ ਲੈਣੇ ਆ। ਤਾਂ ਧਲਿਆਰੇ ਵਗੈਰਾ ਦੀਆਂ ਦੁਕਾਨਾਂ ਆ ਗਈਆਂ ਤਲਵੰਡੀ ਇੱਥੇ ਡੱਬਵਾਲੀ ਮੰਡੀ ਤੇ। ਇੱਧਰ ਸੂਈਆਂ ਹੋਈਆਂ ਗਾਈਆਂ ਆ ਗਈਆਂ ਤੇ ਅੱਡੋ ਅੱਡ ਚੱਲ ਰਿਹਾ ਇੱਧਰ ਪ੍ਰੋਗਰਾਮ। ਜਿਵੇਂ ਇਹ ਆ ਜਾਂਦੇ ਅੱਡੋ ਅੱਡ ਅੱਡੇ ਆ ਜਾਂਦੇ, ਅੱਡਿਆਂ ਤੇ ਬੈਠੇ ਆ ਬਾਈ, ਆਪਦੀਆਂ ਗਾਈਆਂ ਵਗੈਰਾ ਵੇਚ ਰਹੇ ਨੇ, ਇਹਨਾਂ ਕੋਲੇ ਆ ਜਾਂਦੇ ਆ। ਇਹ ਦਲਾਲ ਵੀ ਇੱਥੇ ਤੁਰੇ ਫਿਰਦੇ, ਦਲਾਲ ਵਾਧੂ ਆ। ਇੱਧਰ ਨਾਲ ਨਾਲ ਖਾਣ ਪੀਣ ਦਾ ਪ੍ਰੋਜੈਕਟ ਆ ਜਾਂਦਾ। ਇੱਧਰ ਗਾਈਆਂ ਆ ਗਈਆਂ। ਬਾਪੂ ਕੀ ਮੰਗ ਆ ਇਹਦੀ? 65,000 ਦੀ ਆ ਗਾਈ। ਬਸ ਕੋਈ ਗੱਲ ਨਹੀਂ। ਕਿੰਨੇ ਟਾਈਮ ਦੀ ਸੂਈ? ਸੂਈ ਵੀ ਕਿੰਨੇ ਟਾਈਮ ਦੀ ਆ? ਇਹ ਜਰਸੀ ਕਿੰਨੇ ਟਾਈਮ ਦੀ ਸੂਈ ਵੀ ਆ? ਸੂਣ ਵਾਲੀ ਆ। ਕਿੰਨੇ ਦਿਨ ਰਹਿੰਦੇ ਆ? 15 ਦਿਨ। ਮੰਗ 1 20। ਪਹਿਲੇ ਸੂਏ, ਦੂਜੇ ਸੂਏ? ਪਹਿਲੇ ਸੂਏ, ਦੂਜੇ ਸੂਏ? ਦੂਜੇ ਸੂਏ ਆ। ਇੱਧਰ ਨਾਲ ਨਾਲ ਗਾਈਆਂ ਆ ਗਈਆਂ, ਜਿਵੇਂ ਆਹ ਚੰਗੇ ਪਸ਼ੂ ਖੜੇ ਆ, ਚੰਗੇ ਲੇਵਿਆਂ ਵਾਲੇ, ਇਹਨਾਂ ਦਾ ਅੱਡੋ ਅੱਡ ਮੁੱਲ ਆ। ਨਾਲ ਨਾਲ ਹੀ ਇੱਧਰ ਚਾਹ ਪਾਣੀ ਦਾ ਪ੍ਰਬੰਧ ਆ, ਜਿਹੜੇ ਮਿੱਤਰ ਪਿਆਰੇ ਆਉਂਦੇ ਆ। ਇਹਨਾਂ ਦੀ ਮੰਗ ਇਧਰਲੀ ਦਾ ਦੋਨਾਂ ਦਾ 260। ਇਹ ਮਿੱਤਰੋ 260 ਦੀਆਂ ਨੇ ਡੱਬਵਾਲੀ ਮੰਡੀ ਤੇ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਨਾਲ ਨਾਲ। ਇੱਧਰ ਆ ਗਈ ਨਵੀਂ ਬਰੀਡ ਦੀ, ਆਪਾਂ ਨੂੰ ਦੇਸੀ ਵੀ ਕਹਿ ਸਕਦੇ ਆ। ਆਰਡਰ ਨਾਲ ਨਾਲ ਚੱਲੀ ਜਾਂਦੀਆਂ ਨੇ ਗਾਈਆਂ ਵਗੈਰਾ, ਤਾਂ ਤੁਸੀਂ ਦੇਖ ਸਕਦੇ ਹੋ। ਇਹਦੀ ਕੀ ਮੰਗ ਆ ਬਾਪੂ? ਕੀ ਮੰਗਦਾ ਗਾਈ ਦਾ? ਹੈ ਜੀ ਲੱਖ ਜੀ। ਇਹ ਸੂਣ ਵਾਲੀ ਹੈ ਕਿ ਸੂਪੀ? ਕਿੰਨਾ ਟਾਈਮ ਰਹਿੰਦਾ ਜੀ?
10 ਦਿਨ ਹੀ ਲੈ ਜੂ, ਹਫਤਾ।
ਹਫਤਾ ਕੁ ਰਹਿੰਦਾ ਜੀ। ਇਹ ਹਫਤਾ ਰਹਿੰਦਾ। ਬਾਪੂ ਜੀ ਲੱਖ ਰੁਪਇਆ ਮੰਗਦੇ ਨੇ। ਆਪਣੀ ਕੀ ਮੰਗ ਹੈ ਜੀ ਇਹਦੀ?
70,000 ਰੁਪਏ ਜੀ। ਪਹਿਲੇ ਸੂਈ ਹੈ ਜੀ ਇਹ? ਦੂਜੇ ਸੂਏ। ਆਹ ਦੇਖ ਸਕਦੇ ਹੋ ਤੁਸੀਂ, ਇਹ ਦੂਜੇ ਸੂਏ ਆ ਤੇ ਇਹਦਾ ਮੰਗ ਆ ਗਈ 70,000 ਰੁਪਏ। ਤੁਸੀਂ ਦੇਖ ਸਕਦੇ ਹੋ ਮੰਡੀ ਇੱਥੇ ਦਲਾਲ ਖੜਿਆ ਅੱਡੋ ਅੱਡ, ਜਿਵੇਂ ਗਾਈਆਂ ਵਗੈਰਾ ਖੜੀਆਂ ਨੇ, ਨਾਲ ਨਾਲ ਚੱਲੀ ਜਾਂਦੇ ਆ। ਇਹਦੀ ਕੀ ਮੰਗ ਹੈ ਜੀ? 1.25। ਕਿੰਨੇ ਦਿਨ ਹੋ ਗਏ ਸੂਈ ਨੂੰ? ਦੁੱਧ 20 ਕਿਲੋ ਬੌਲਾ ਜੀ। ਠੀਕ ਹੈ ਜੀ। ਇਹ ਅੱਡੋ ਅੱਡ ਤੁਸੀਂ ਦੇਖ ਸਕਦੇ ਹੋ, 1.25 ਮੰਗ ਆ ਤੇ 20 ਕਿਲੋ ਬੌਲਾ ਗਾਈ ਥੱਲੇ। ਇਧਰ ਮੱਝਾਂ ਆ ਗਈਆਂ ਅੱਡੋ ਅੱਡ, ਰੇਟ ਤੁਸੀਂ ਦੇਖ ਸਕਦੇ ਹੋ। ਇਧਰ ਫੇਰ ਖਾਣ ਪੀਣ ਦਾ ਸਮਾਨ ਆ ਗਿਆ, ਨਾਲ ਨਾਲ ਚੱਲਦਾ। ਇੱਧਰ ਗਾਈਆਂ ਖੜੀਆਂ ਅੱਡੋ ਅੱਡ ਵੇਚਣ ਵਾਲੀਆਂ, ਤੁਸੀਂ ਦੇਖ ਸਕਦੇ ਹੋ। ਇੱਧਰ ਫੇਰ ਗਾਈਆਂ ਆ ਗਈਆਂ, ਸੈੱਡਾਂ 'ਚ ਲੱਗੀਆਂ। ਇੱਧਰ ਗਾਈ ਤੇ ਝਾਲਰ ਪਾਈ ਪਈ ਆ, ਤੇ ਦੇਖ ਸਕਦੇ ਹੋ ਅੱਡੋ ਅੱਡ ਚੱਲ ਰਿਹਾ। ਬਾਪੂ, ਮੱਝ ਲੈ ਕੇ ਆਏ ਕਿ ਮੱਝ ਲੈਣੀ ਆ?
ਗਾਂ ਲੈ ਕੇ ਆਏ ਜੀ ਮੈਂ ਤਾਂ।
ਗਾਂ ਲੈ ਕੇ ਆਏ ਹੋ ਜੀ?
ਹਾਂਜੀ।
ਕਿੱਥੋਂ ਆਏ ਹੋ ਜੀ?
ਬਠਿੰਡੇ ਤੋਂ।
ਕਿੱਥੇ ਖੜੀ ਆ ਆਪਣੀ ਗਾਈ ਜੀ? ਆਹਾ ਜੀ ਕਿ ਗਾਂ ਲਈ ਆ? ਕੀ ਮੰਗ ਹੈ ਜੀ ਇਹਦੀ?
ਮੰਗ ਇਹਦੀ 85,000।
85,000 ਆ ਜੀ। ਕਿੰਨਵੇਂ ਸੂਏ ਆ ਜੀ?
ਇਹ ਤੀਜਾ ਸੂਆ ਜੀ।
ਤੀਜੇ ਸੂਏ ਜੀ। ਇਹ ਗਾਂ ਆ ਗਈ ਤੀਜੇ ਸੂਏ। ਤੇ ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਹਫਤਾ ਹੋ ਗਿਆ।
ਹਫਤਾ ਹੋ ਗਿਆ ਜੀ। ਇਹ ਇੱਥੋਂ ਡੱਬਵਾਲੀ ਮੰਡੀ ਦਾ ਰੇਟ ਆ। ਚਲੋ ਠੀਕ ਹੈ ਜੀ ਬਾਪੂ। ਇਧਰ ਬਾਈ ਨੇ ਮੱਝਾਂ ਦੇ ਮਲ ਮਲ ਤੇਲ ਚਮਕਾਈਆਂ ਪਈਆਂ ਨੇ ਤੇ ਆ ਮੈਨੂੰ ਲੱਗਦਾ ਨੇੜੇ ਹੀ ਆ ਕੰਮ ਆ। ਦੋ ਤਾਂ ਸੂਈਆਂ ਵੀ ਆ। ਆ ਸੂਣ ਵਾਲੀ ਆ, ਜਾਲਾ ਜਿਹਾ ਦਿਖਾਈ ਜਾਂਦੀ ਸੀਗੀ, ਐ ਨਹੀਂ ਪਤਾ ਇੱਥੇ ਮੰਡੀ ਤੇ ਸੂਪੇ। ਇਹ ਅੱਡੋ ਅੱਡਾ ਮੰਡੀ ਮਹਿੰਗੀ ਬਹੁਤ ਬਾਈ। ਗਾਹਾਂ ਆ ਕੇ ਅਸੀਂ ਮੱਝਾਂ ਵਾਲੇ ਨੂੰ ਪਾਸੇ ਨੂੰ ਆ ਗਏ, ਜਿੱਧਰ ਇੱਧਰ ਮੱਝਾਂ ਹੀ ਮੱਝਾਂ ਆ ਜਾਂਦੀਆਂ ਮੰਡੀ ਦੇ ਮੂਹਰੇ, ਜਮਾ ਕੱਟੇ ਕੱਟੀਆਂ ਖੜੀਆਂ ਸੀ। ਉਦੋਂ ਬਾਅਦ ਚੱਪ ਗਾਵਾਂ ਆ ਗਈਆਂ ਤੇ ਇੱਧਰ ਮੰਡੀ ਜਮਾ ਲਾਸਟ ਤੇ ਆ ਕੇ ਮੱਝਾਂ ਆ ਜਾਂਦੀਆਂ। ਕੀ ਹਾਲ ਆ ਜੀ? ਮੱਝ ਲੈ ਕੇ ਆਏ ਹੋ?
ਹਾਂਜੀ।
ਆਹਾ ਜੀ।
ਆਹਾ ਜੀ।
ਕੀ ਰੇਟ ਆ ਜੀ ਇਹਦਾ?
1.5 ਲੱਖ ਰੁਪਇਆ।
ਦੁੱਧ ਜੀ?
ਦੁੱਧ 12 ਕਿਲੋ।
12 ਕਿਲੋ ਜੀ। ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਹੋ ਗਏ 15 ਕੁ ਦਿਨ।
15 ਦਿਨ ਹੋ ਗਏ। ਇਹ 1.5 ਲੱਖ ਦੀ ਮੱਝ ਆ ਬਾਈ, 1.5 ਲੱਖ ਮੰਗ ਆ ਗਈ। ਤੇ ਅੱਡੋ ਅੱਡ ਆ ਗਿਆ। ਕਿਵੇਂ ਆ ਮਿੱਤਰਾ?
ਠੀਕ ਹੈ ਜੀ, ਵਧੀਆ ਬਾਈ।
ਕਿੰਨੇ ਰੁਪਏ ਮੰਗਦਾ?
ਡੇਢ ਮੰਗਦੇ।
ਡੇਢ ਮੰਗਦੇ ਹੋ। ਕਿੰਨੇ ਟਾਈਮ ਦੀ ਆ ਸੂਈ ਵੀ?
ਇਹ ਸੂਣ ਵਾਲੀ ਹੈ ਜੀ, 5 ਦਿਨ ਰਹਿੰਦੇ ਆ ਜੀ।
ਸੂਣ ਵਾਲੀ ਆ?
ਹਾਂਜੀ।
ਠੀਕ ਆ ਭਰਾ। ਕੀ ਮੰਗ ਆ ਜੀ ਮੱਝ ਦੀ? ਕੀ ਮੰਗਦੇ ਹੋ?
190।
190 ਜੀ। ਕਿੰਨਾ ਦੁੱਧ ਆ ਜੀ?
50 ਕਿਲੋ।
50 ਕਿਲੋ ਜੀ। ਬਾਹਲਾ ਕਹਿਤਾ, ਮਾੜਾ ਗੱਪ ਤਾਂ ਹਿਸਾਬ ਨਾਲ ਮਾਰ ਲੈਂਦਾ ਪਤੰਦਰਾ। ਇੰਨਾ ਗੱਪ ਕਿਵੇਂ ਮਾਰਿਆ ਤਾਂ ਦੱਸ ਦੇ। 2 ਕਿਲੋ ਇਹ ਹੁਣ ਘਟਾਤਾ। ਕੀ ਕੀ ਕਿੰਨਾ ਦੁੱਧ ਆ ਜੀ ਇਹਦੇ ਥੱਲੇ?
14 ਕਿਲੋ ਦੁੱਧ ਆ ਜੀ।
14 ਕਿਲੋ ਦੁੱਧ ਆ ਜੀ। ਮੰਗ ਜੀ?
ਮੰਗ 140।
140 ਜੀ। ਠੀਕ ਹੈ ਜੀ। ਇਹ 14 ਲੀਟਰ ਦੁੱਧ ਆ ਮੱਝ ਦੇ ਥੱਲੇ ਤੇ ਮੰਗ ਬਾਈ 140 ਆ। ਇਹ ਅੱਡ ਅੱਡ ਆ ਜਾਂਦੀਆਂ ਇੱਧਰ। ਇੱਧਰ ਵੀ ਮੱਝਾਂ ਆ ਗਈਆਂ ਅੱਡੋ ਅੱਡ। ਇੱਧਰ ਖੜਾ ਬਾਪੂ ਚਾਦਰੇ ਵਾਲਾ, ਇਹਦੇ ਨਾਲ ਕਰਦੇ ਆ ਗੱਲਬਾਤ। ਕਿਉਂ ਬਾਪੂ, ਮੱਝ ਲੈਣ ਆਇਆ ਕਿ ਵੇਚਣ ਆਇਆ? ਵੇਚਣ ਆਇਆ ਜੀ। ਕਿਹੜੀ ਆਹ? ਕੀ ਰੇਟ ਆ ਜੀ?
ਡੰਡੇ ਵਾਲਾ ਤਾਂ ਦਲਾਲ ਆ ਜੀ, ਤੁਸੀਂ ਦੱਸ ਦਿਓ। ਉਸੇ ਦੀ ਆ। ਚਲੋ ਠੀਕ ਹੈ ਜੀ। ਤੇ ਬਾਪੂ ਵੀ ਮੱਝ ਵੇਚਣ ਆਇਆ, ਇਹ ਕਹਿੰਦੇ ਉਹ ਡੰਡੇ ਵਾਲਾ ਭਾਈ ਦੱਸੂਗਾ ਭਾਈ। ਚਲੋ ਠੀਕ ਹੈ ਜੀ। ਇਧਰ ਲਾ ਲਾ ਕੇ ਤੇਲ ਮੱਝਾਂ ਚਮਕਾਈਆਂ ਪਈਆਂ ਨੇ। ਬਾਈ ਕੀ ਮੰਗ ਹੈ? ਸਾਹਿਬ ਜੀ ਅੱਖਾਂ ਖੋਲੋ, ਸੁੱਜਿਆ ਪਿਆ, ਕੀ ਕਰਵਾ ਲਿਆ? ਕੀ ਮੰਗ ਆ ਮੱਝ ਦੀ?
ਕਿਹੜੀ ਦੀ?
ਇਹਦੀ
ਤੋਰ ਦੇਣਾ ਫਿਰ।
ਤੋਰਨ ਚੱਲ, ਤੋਰਨ ਨੂੰ ਤਾਂ ਕੀ ਆ, ਬੈਠੇ ਦੱਸਦੇ ਆ।
ਤਾਜ਼ੀ ਸੂਈ ਹੈ ਆ, ਸ਼ਾਮੇ ਬਣੂ ਵੀਡੀਓ।
ਤਾਜੀ ਸੂਈ ਆ ਬਾਈ ਕਹਿੰਦਾ, ਲੇਵਾ ਲੂਆ ਦੇਖੋ ਇਹਦਾ। ਕਿੰਨੇ ਦਿਨਾਂ ਦੀ ਸੂਈ ਵੀ ਆ?
ਅੱਜ ਚੌਥਾ ਦਿਨ ਸੂਈ ਨੂੰ, ਕੱਟੀ ਮਗਰ ਹੈ।
ਕੱਟੀ ਮਗਰਾ ਚੌਥਾ।
11 ਕਿਲੋ ਖੀਸ ਤਿਆਰ ਹੈ, ਬੋਲਾ ਠੰਡਾ।
ਓਕੇ ਜੀ।
11 ਕਿਲੋ
ਤੇ ਕਿੰਨੇ ਦੀ ਛੱਡੇਗਾ?
ਮੁੱਲ ਤੇ ਇੱਕ ਪੰਜ ਕਰੀਆਂ, ਲੱਖ ਦੀ ਦੇ ਦੇਂਗੇ।
ਲੱਖ ਦੀ ਦੇ ਦੋਗੇ? ਇਹ ਮੱਝ ਬਾਈ ਕਹਿੰਦੇ ਲੱਖ ਦੀ ਛੱਡ ਦਿਆਂਗੇ। ਤੇ ਅੱਗੇ ਤੁਹਾਨੂੰ ਦਿਖਾਉਣੇ ਮੈਨੂੰ ਲੱਗਦਾ ਕਟਰੂ ਵਿਚਾਰਾ ਮਰਿਆ ਪਿਆ ਆਡਾ ਆਡਾ। ਇੱਧਰ ਬਾਈ ਧਾਰਾਂ ਮਾਰ ਮਾਰ ਦੇਖੀ ਜਾਂਦੇ ਵੀ ਮੱਝ ਕਿਵੇਂ ਆ, ਦੇਖ ਸਕਦੇ ਹੋ ਤੁਸੀਂ। ਆਡਾ ਆਡਾ ਇਹ ਵੀ ਮੈਨੂੰ ਲੱਗਦਾ ਤਾਜੀ ਸੂਈ ਆ, ਹਜੇ ਲੱਗੇ ਹੀ ਪਿਆ ਮੈਲਾ ਇਹਦੇ। ਇਹਦਾ ਰੌਲਾ ਪਈ ਜਾਂਦਾ ਮੈਨੂੰ ਲੱਗਦਾ ਮੱਝ ਪਿੱਛੇ, ਦੇਖ ਸਕਦੇ ਹੋ ਤੁਸੀਂ। ਅੱਡੋ ਅੱਡ ਚੱਲੀ ਜਾਂਦਾ ਹਿਸਾਬ ਕਿਤਾਬ। ਹੁਣ ਅਸੀਂ ਆ ਗਏ ਮੰਡੀ ਦੇ ਲਾਸਟ ਤੇ, ਤੇ ਤੁਹਾਨੂੰ ਦਿਖਾ ਦੇ ਵੀ ਇੱਥੋਂ ਦਾ ਰੇਟ ਰੱਪਾ ਕੀ ਆ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।